ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ। ਦੋਸਤੋ, ਪੰਚਾਇਤੀ ਚੋਣ ਪੰਚਾਇਤੀ ਚੋਣ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ Bhiminder Singh ਜੁੜੇ ਨੇ। ਤੁਹਾਨੂੰ ਅਸੀਂ ਦੱਸਾਂਗੇ ਕਿ ਆਖਰ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਦੋਂ ਹੋਊਗੀ, ਕਦੋਂ ਕੁ ਆਸਾਰ ਹੈਗੇ ਨੇ, ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਮਾਨ ਸਾਹਿਬ ਕਦੋਂ ਕੁ ਆਹ ਚੋਣ ਕਰਾ ਸਕਦੇ ਨੇ, ਜਾਂ ਚੋਣ ਹਜੇ ਨਹੀਂ ਹੋਊਗੀ, ਚੋਣ ਲੇਟ ਹੋਊਗੀ, ਜਾਂ ਸਮਾਂ ਪੈ ਸਕਦਾ ਚੋਣ ਦੇ ਵਿੱਚ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚੋਂ ਗੱਲ ਉੱਠ ਰਹੀ ਹੈ ਕਿ ਪੰਚਾਇਤੀ ਚੋਣਾਂ ਕਰਾਈਆਂ ਜਾਣ। ਬੀਤੇ ਕੱਲ੍ਹ ਵੀ ਜਿਹੜੀ ਪੰਚਾਇਤ ਯੂਨੀਅਨ ਸੀ ਉਹਨਾਂ ਨੇ ਵੀ ਗੱਲ ਰੱਖੀ ਕਿ ਪੰਚਾਇਤੀ ਚੋਣ ਕਰਾਈ ਜਾਵੇ, ਉਹ ਹਾਈ ਕੋਰਟ ਦੇ ਵਿੱਚ ਜਾਣ ਦੀ ਉਹਨਾਂ ਨੇ ਗੱਲ ਕਹੀ। ਸੋ ਇੱਕ ਵੱਡਾ ਰੌਲਾ ਪਿਆ ਹੋਇਆ ਪੰਚਾਇਤੀ ਚੋਣਾਂ ਨੂੰ ਲੈ ਕੇ, ਕਦੋਂ ਕੀ ਕੁਝ ਬਣ ਸਕਦਾ ਇਹਦੇ ਤੇ ਗੱਲ ਕਰਨਾਂਗੇ। ਆਪਣੇ ਨਾਲ ਸਿਆਸੀ ਮਾਹਿਰ ਡਾਕਟਰ ਭਿਮਿੰਦਰ ਸਾਹਿਬ ਜੁੜੇ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਪੰਚਾਇਤੀ ਚੋਣਾਂ ਨੂੰ ਲੈ ਕੇ ਬੜੇ ਪੰਜਾਬੀ ਉਤਾਵਲੇ ਨੇ ਕਿ ਆਖਰ ਭਗਵੰਤ ਮਾਨ ਸਾਹਿਬ ਪੰਜਾਬ ਦੀ ਪੰਚਾਇਤੀ ਚੋਣ ਕਰਾਉਣ, ਤੇ ਪਰ ਪੰਚਾਇਤੀ ਚੋਣ ਪਿੱਛੇ ਪਿੱਛੇ ਹੀ ਪੈਂਦੀ ਜਾ ਰਹੀ ਹੈ, ਹਜੇ ਕੁਛ ਇੱਦਾਂ ਦਾ ਨਿਕਲ ਕੇ ਨਹੀਂ ਆ ਰਿਹਾ।
ਜੀ
ਆਖਰ ਕੀ ਸੰਭਾਵਨਾ, ਕਦੋਂ ਪੰਚਾਇਤੀ ਚੋਣ ਹੋ ਸਕਦੀ ਹੈ ਡਾਕਟਰ ਸਾਹਿਬ?
ਜੀ ਭੰਗੂ ਸਾਹਿਬ, ਦੇਖੋ, ਜੋ ਪੰਚਾਇਤ ਹੁੰਦੀ ਹੈ, ਜਿਹਨੂੰ ਭਾਰਤੀ ਸੰਵਿਧਾਨ ਦੇ ਵਿੱਚ ਦਰਜਾ ਦਿੱਤਾ ਗਿਆ ਹੈ, ਉਹ ਇਹੀ ਹੈ ਕਿ ਜੇਕਰ ਕੋਈ ਲੋਕਤੰਤਰ ਡੈਮੋਕ੍ਰੇਸੀ ਸਭ ਤੋਂ ਮਜ਼ਬੂਤ ਹੋਏਗੀ ਤਾਂ ਉਹ ਪੰਚਾਇਤਾਂ ਰਾਹੀਂ ਹੀ ਹੋ ਸਕਦੀ ਹੈ। ਸੋ ਇਸ ਕਰਕੇ ਜੇ ਆਪਾਂ ਭਾਰਤ ਦੀ ਗੱਲ ਕਰੀਏ ਜਾਂ ਵਿਸ਼ੇਸ਼ ਤੌਰ ਤੇ ਜਿਵੇਂ ਤੁਸੀਂ ਦੱਸਿਆ ਪੰਜਾਬ ਦੀ ਗੱਲ ਕਰੀਏ, ਤਾਂ ਪੰਜਾਬ ਦੇ ਵਿੱਚ ਜੇ ਕੋਈ ਸਭ ਤੋਂ ਜਿਹੜੀ ਲੋਕਤੰਤਰ ਦੀ ਹੇਠਲੀ ਕੜੀ ਹੈ ਔਰ ਸਭ ਤੋਂ ਮਹੱਤਵਪੂਰਨ ਕੜੀ ਹੈ, ਉਹ ਪੰਚਾਇਤੀ ਚੋਣਾਂ ਨੇ। ਸੋ ਇਸ ਕਰਕੇ ਪਿਛਲੇ ਲੰਬੇ ਸਮੇਂ ਤੋਂ ਡਿਊ ਸੀਗੀਆਂ ਔਰ ਖਾਸ ਤੌਰ ਤੇ ਜਿਹੜੀ ਵੀ ਨਵੀਂ ਸਰਕਾਰ ਬਣਦੀ ਹੁੰਦੀ ਹੈ, ਪਿਛਲੇ ਆਪਾਂ ਜੇ ਇਤਿਹਾਸ ਦੇਖਦੇ ਹਾਂ ਪੰਚਾਇਤੀ ਚੋਣਾਂ ਦਾ, ਤਾਂ ਉਹ ਬਹੁਤ ਛੇਤੀ ਆਪਣੇ ਕਾਰਜਕਾਲ ਦੇ ਵਿੱਚ ਉਹਦਾ ਪਹਿਲਾ ਕੰਮ ਹੁੰਦਾ ਹੈ ਕਿ ਅਸੀਂ ਪੰਚਾਇਤੀ ਚੋਣਾਂ ਕਰਵਾ ਦਈਏ। ਪਰ ਕੁਝ ਕਾਰਨਾਂ ਕਰਕੇ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਜ਼ਿਮਨੀ ਚੋਣਾਂ ਹੋਈਆਂ ਔਰ ਉਹਦੇ ਵਿੱਚ ਨਹੀਂ ਗੱਲ ਬਣ ਸਕੀ ਔਰ ਲੇਟ ਹੁੰਦੀਆਂ ਹੁੰਦੀਆਂ ਇੱਥੋਂ ਤੱਕ ਪਹੁੰਚ ਗਈਆਂ। ਪਰ ਦੇਰ ਆਏ ਦਰੁਸਤ ਹੈ। ਮੈਂ ਇਹੀ ਕਹਿਣਾ ਚਾਹੁੰਦਾ, ਜਿਵੇਂ ਤੁਸੀਂ ਦੱਸਿਆ ਕਿ ਪੰਜਾਬ ਸਰਕਾਰ ਨੇ ਹੁਣ ਤਿਆਰੀਆਂ ਖਿੱਚ ਲਈਆਂ ਨੇ ਔਰ ਉਮੀਦ ਹੈ ਕਿ ਜਿਹੜੀਆਂ ਆਉਣ ਵਾਲੀਆਂ ਜ਼ਿਮਨੀ ਚੋਣਾਂ ਚਾਰ ਹੋਣੀਆਂ ਨੇ ਔਰ ਉਸ ਤੋਂ ਬਾਅਦ ਇਮੀਡੀਏਟਲੀ ਇਹ ਚੋਣਾਂ ਜਿਹੜੀਆਂ ਨੇ ਅਨਾਉਂਸ ਕੀਤੀਆਂ ਜਾਣਗੀਆਂ ਤੇ ਇਹਦੇ ਵਿੱਚ ਬਹੁਤ ਛੇਤੀ ਤੁਹਾਨੂੰ ਪੰਜਾਬ ਦੇ ਵਿੱਚ ਨਵੀਆਂ ਹਰ ਖੇਤਰ ਦੇ ਵਿੱਚ, ਹਰ ਪਿੰਡ ਦੇ ਵਿੱਚ ਨਵੀਆਂ ਤੁਹਾਨੂੰ ਜਿਹੜੀਆਂ ਨੇ ਉਹ ਪੰਚਾਇਤਾਂ ਬਣੀਆਂ ਦਿਖਾਈ ਦੇਣਗੀਆਂ। ਸੋ ਉਮੀਦ ਹੈ ਕਿ ਪੰਜਾਬ ਦਾ ਜਿਹੜਾ ਵਿਕਾਸ ਹੈ, ਪੰਚਾਇਤਾਂ ਦੇ ਰਾਹੀਂ ਪਿੰਡਾਂ ਦਾ ਵਿਕਾਸ ਹੋਣਾ ਹੁੰਦਾ, ਉਹ ਜੋ ਰੁਕਿਆ ਹੋਇਆ ਹੈ ਉਹ ਜਲਦੀ ਹੀ ਉਹ ਪੂਰਨ ਹੋਏਗਾ ਔਰ ਜਲਦੀ ਮੇਰੇ ਮੈਨੂੰ ਇਹ ਲੱਗਦਾ ਹੈ ਕਿ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਨਵੀਆਂ ਪੰਚਾਇਤਾਂ ਪੰਜਾਬ ਦੇ ਵਿੱਚ ਬਣ ਜਾਣੀਆਂ ਨੇ। ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਕੀ ਕੁਛ ਬਦਲਾਅ ਵੀ ਹੋਊਗਾ ਇਸ ਵਾਰ ਪੰਚਾਇਤੀ ਚੋਣ ਦੇ ਵਿੱਚ? ਕਿਉਂਕਿ ਜਿਵੇਂ ਸਰਕਾਰ ਕਹਿੰਦੀ ਹੈ ਕਿ ਅਸੀਂ ਉਸ ਤਰੀਕੇ ਨਾਲ ਪੰਚਾਇਤੀ ਚੋਣਾਂ ਨਹੀਂ ਲੜਾਂਗੇ, ਦਾਰੂਆਂ ਵੰਡ ਕੇ, ਭੁੱਕੀਆਂ ਵੰਡ ਕੇ, ਫੀਮਾਂ ਵੰਡ ਕੇ, ਪੈਸਿਆਂ ਨਾਲ ਵੋਟਾਂ ਨਹੀਂ ਖਰੀਦਾਂਗੇ, ਕੁਛ ਦੇਖਣ ਨੂੰ ਮਿਲੂਗਾ?
ਜੀ ਬਿਲਕੁਲ ਬਿਲਕੁਲ। ਦੇਖੋ, ਮਾਨ ਸਾਹਿਬ ਦੇ ਬਿਆਨ ਆ ਚੁੱਕੇ ਨੇ ਔਰ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਹੈ ਕਿ ਜੇ ਤੁਸੀਂ ਸਰਬਸੰਮਤੀ ਨਾਲ ਜਿਹੜੇ ਪੰਚਾਇਤਾਂ ਚੁਣੋਗੇ, ਸਰਪੰਚ ਚੁਣੋਗੇ, ਤਾਂ ਉਹਨਾਂ ਨੂੰ ਬਕਾਇਦਾ ਨਗਦ ਰਾਸ਼ੀ ਵੀ ਦਿੱਤੀ ਜਾਏਗੀ, ਉਹਨਾਂ ਨੂੰ ਉਤਸ਼ਾਹਤ ਵੀ ਕੀਤਾ ਜਾਏਗਾ ਔਰ ਉਹਨਾਂ ਦੀ ਡਿਵੈਲਪਮੈਂਟ ਦੇ ਉੱਤੇ ਵੱਧ ਤੋਂ ਵੱਧ ਪੈਸਾ ਵੀ ਲਾਇਆ ਜਾਏਗਾ। ਸੋ ਇੱਕ ਤਾਂ ਵੱਡੀ ਗੱਲ ਇਹੀ ਹੋਣ ਵਾਲੀ ਹੈ ਕਿ ਜਿਵੇਂ ਪਿਛਲੀਆਂ ਜਿਹੜੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ ਕਿ ਜਿਹਦੇ ਵਿੱਚ ਨਸ਼ੇ ਵੀ ਚੱਲਦੇ ਸੀ, ਪੈਸਾ ਵੀ ਚੱਲਦਾ ਸੀਗਾ, ਸਾਮ ਦਾਮ ਦੰਡ ਭੇਦ ਹਰ ਤਰ੍ਹਾਂ ਦਾ ਕੰਮ ਹੁੰਦਾ ਸੀਗਾ। ਸੋ ਉਸ ਤੋਂ ਪਹਿਲੀ ਵਾਰ ਪੰਜਾਬੀਆਂ ਨੂੰ ਮੁਕਤੀ ਮਿਲੂਗੀ। ਪਹਿਲੀ ਵਾਰ ਲੋਕ ਜਿਹੜੇ ਨੇ ਇਮਾਨਦਾਰ ਪੜ੍ਹੇ ਲਿਖੇ ਨੌਜਵਾਨ ਬੱਚੇ ਜਿਹੜੇ ਨੇ ਉਹ ਪੰਚਾਇਤਾਂ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੇ। ਸੋ ਉਮੀਦ ਹੈ ਕਿ ਜੋ ਮਾਨ ਸਾਹਿਬ ਦਾ ਇੱਕ ਸੁਪਨਾ ਹੈ ਕਿ ਅਸੀਂ ਚੰਗੀਆਂ ਔਰ ਪੜ੍ਹੀਆਂ ਲਿਖੀਆਂ ਪੰਚਾਇਤਾਂ ਕਾਇਮ ਕਰਨੀਆਂ ਨੇ ਪਿੰਡਾਂ ਦੇ ਵਿੱਚ ਤਾਂ ਤਾਂ ਕਿ ਪੰਜਾਬ ਦਾ ਵਿਕਾਸ ਹੋ ਸਕੇ। ਸੋ ਪੂਰੀ ਉਮੀਦ ਹੈ ਕਿ ਇਸ ਵਾਰੀ ਨਾ ਤਾਂ ਪੈਸਾ ਚੱਲੇਗਾ, ਨਾ ਕੋਈ ਨਸ਼ਾ ਚੱਲੇਗਾ, ਨਾ ਕੋਈ ਸਿਫਾਰਿਸ਼ ਚੱਲੇਗੀ, ਸਿਰਫ ਮੈਰਿਟ ਦੇ ਆਧਾਰ ਦੇ ਉੱਤੇ ਚੋਣਾਂ ਹੋਣਗੀਆਂ। ਔਰ ਕੋਸ਼ਿਸ਼ ਲੋਕਾਂ ਦੀ ਇਹੀ ਹੋਏਗੀ, ਉਮੀਦ ਹੈ ਕਿ ਪਾਰਟੀ ਦੀ ਵੀ ਇਹੀ ਹੋਏਗੀ ਕਿ ਵੱਧ ਤੋਂ ਵੱਧ ਸਰਬਸੰਮਤੀ ਨਾਲ ਚੋਣਾਂ ਹੋਣ ਤਾਂ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਪੈਸਾ ਸਰਕਾਰ ਜਿਹੜੀ ਹੈਗੀ ਆ ਉਹ ਪੰਚਾਇਤਾਂ ਨੂੰ ਦੇ ਸਕੇ, ਤਾਂ ਕਿ ਉਹ ਸਾਰਾ ਪੈਸਾ ਪਿੰਡਾਂ ਦੀ ਡਿਵੈਲਪਮੈਂਟ ਦੇ ਉੱਤੇ ਲੱਗ ਸਕੇ। ਸੋ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਮੈਨੂੰ ਇਸ ਵਾਰੀ ਲੱਗਦੀਆਂ ਨੇ ਭੰਗੂ ਸਾਹਿਬ।
ਡਾਕਟਰ ਸਾਹਿਬ, ਪਿਛਲੇ ਵਾਰ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ ਤੇ ਬੜੇ ਬੰਦਿਆਂ ਦੇ ਇਲਜ਼ਾਮ ਲੱਗੇ ਐਮ ਐਲ ਏਆਂ ਤੇ ਕਿ ਕਾਗਜ਼ ਰੱਦ ਰੱਦ ਕਰ ਦਿੰਦੇ ਨੇ, ਇਸ ਵਾਰ ਤਾਂ ਨਹੀਂ ਇੱਦਾਂ ਕੁਛ ਹੋਊਗਾ?
ਨਹੀਂ ਨਹੀਂ, ਦੇਖੋ ਇਸ ਵਾਰੀ ਮੈਨੂੰ ਨਹੀਂ ਲੱਗਦਾ ਕਿ ਐਮ ਐਲ ਏ ਦੇ ਚੁੰਗਲ ਚੋਂ ਜਿਹੜੇ ਹੈਗੇ ਪੰਚਾਇਤਾਂ ਨਿਕਲਣਗੀਆਂ, ਇੰਡੀਪੈਂਡੈਂਟ ਹੋਣਗੀਆਂ। ਕੋਈ ਕਿਸੇ ਕਿਸਮ ਦੀ ਹੁਣ ਪਾਰਟੀਆਂ ਜਿਹੜੀ ਹੈਗੀ ਆ, ਤੁਸੀਂ ਦੇਖੋਗੇ ਕਿ ਪਾਰਟੀ ਦਾ ਸਰਪੰਚ ਨਹੀਂ ਹੋਏਗਾ, ਪਾਰਟੀ ਦੀ ਪੰਚਾਇਤ ਨਹੀਂ ਹੋਏਗੀ, ਸਗੋਂ ਪੰਚਾਇਤ ਹੋਏਗੀ, ਆਮ ਬੰਦਿਆਂ ਦੀ ਪੰਚਾਇਤ ਹੋਏਗੀ। ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਹੀ ਜਿਹੜੀ ਹੈਗੀ ਆ ਉਹ ਚੋਣਾਂ ਨੇ। ਮਾਨ ਸਾਹਿਬ ਨੇ ਜੋ ਵਾਅਦੇ ਕੀਤੇ ਨੇ, ਲੋਕਾਂ ਨੂੰ ਕਿਹਾ ਹੈ, ਦੱਸਿਆ ਹੈ ਕਿ ਇਸ ਤਰ੍ਹਾਂ ਤੁਸੀਂ ਚੋਣ ਲੜੋ। ਸੋ ਉਮੀਦ ਹੈ ਕਿ ਬਿਲਕੁਲ ਪਿਓਰ ਦੇ ਉੱਤੇ ਪਿਓਰ ਤੁਸੀਂ ਦੇਖੋਗੇ ਕਿ ਬਿਲਕੁਲ ਨਸ਼ਾ ਹੋਣ ਦੀ ਸੰਭਾਵਨਾ ਹੈ ਇਸ ਵਾਰ ਭੰਗੂ ਸਾਹਿਬ।
ਜੀ ਬਿਲਕੁਲ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ ਜੀ।
ਜੀ। ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
Thank you doctor Sahib.